ਇਹ ਪਿਆਰ ਹੀ ਹੈ, ਮੁਹੱਬਤ ਹੀ ਹੈ ਕਿ ਅੱਜ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਐਡਾ ਵੱਡਾ ਇਕੱਠ ਜਿਹੜਾ ਉਹਨਾਂ ਨੂੰ ਯਾਦ ਕਰ ਰਿਹਾ। ਆਪ ਤਾਂ ਉਹ ਇੱਥੇ ਹੈ ਨਹੀਂ, ਪਰ ਉਹਨਾਂ ਦੀ ਕਲਾ ਜਿਹੜੀ ਹੈ, ਉਹਨਾਂ ਦਾ ਸੰਗੀਤ ਜਿਹੜਾ, ਜਿਹੜੀ ਆਵਾਜ਼ ਹੈ, ਚਰਨਜੀਤ ਔਜਲਾ ਸਾਹਿਬ ਦਾ ਮਿਊਜ਼ਿਕ ਔਰ ਉਹਨਾਂ ਦੇ ਜਿਹੜੇ ਗੀਤ ਨੇ ਅੱਜ ਵੀ ਕੰਨਾਂ 'ਚ ਗੂੰਜਦੇ ਆ। ਆਪਾਂ ਸਾਰੇ, ਮੈਂ ਕਈ ਵਾਰੀ ਗੱਲ ਕਰਦਾ ਭਾਵੁਕ ਹੋ ਜਾਂਦਾ, ਬਹੁਤ ਸਾਰੇ ਭਰਾ ਇੱਥੇ ਮੈਂ ਦੇਖਿਆ ਮੱਥਾ ਟੇਕਦੇ ਹੋਏ ਰੋਂਦੇ ਹੁੰਦੇ ਆ ਜੀ, ਯਾਦ ਕਰਦੇ ਆ ਉਹਨਾਂ ਨੂੰ। ਔਰ ਕੋਈ ਕਹਿੰਦਾ ਸਾਡੇ ਭੜੀ ਪੰਨੇਚਾ ਪਿੰਡ ਪੈਂਦਾ ਨਾਭਾ 'ਚ ਭਾਦਸੋਂ ਦੇ ਨਾਲ, ਉੱਥੇ ਅਠਾਈ ਫਰਵਰੀ ਨੂੰ ਚਮਕੀਲਾ ਸਾਹਿਬ ਦਾ ਅਖਾੜਾ ਸੀ, ਅੱਠ ਫਰਵਰੀ ਨੂੰ ਸੱਤ ਦਿਨਾਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤੇ ਜਿਨ੍ਹਾਂ ਦੇ ਵਿਆਹ ਤੇ ਆਏ ਸੀ ਲੰਬੜਦਾਰ ਸਾਹਿਬ, ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਵੀ ਬੜੇ ਭਾਵੁਕ ਹੋ ਗਏ। ਉਹ ਕਹਿੰਦੇ ਐਲਬਮ ਜਿਹੜੀ ਸੀ ਉਦੋਂ ਦੂਜੀ ਹੁੰਦੀ ਸੀ ਵੀਡੀਓ, ਉਹ ਅੱਗੇ ਤੋਂ ਅੱਗੇ ਕੋਈ ਲੈ ਗਿਆ, ਕਹਿੰਦੇ ਉਸ ਮਿਲਿਆ ਨਹੀਂ, ਅਸੀਂ ਬੜਾ ਭਾਲਿਆ ਕਿ ਸਾਨੂੰ ਮਿਲ ਜਾਵੇ ਉਹ ਅਖਾੜਾ ਜਿਹੜਾ। ਸੋ ਹਰੇਕ ਦੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ Amar Singh Chamkila, Bibi Amarjot Kaur ji ਲਈ ਥਾਂ ਹੈ। ਔਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ, ਅ, ਇਹ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਿਆ ਤਾਂ ਤਾੜੀ ਮਾਰ ਦਿਓ।
ਰੇਹੜੀ ਲਾ ਲਈ ਗੱਚਕ ਦੀ, ਉਹ ਗੱਚਕ ਦੀ ਬੱਸ ਅੱਡੇ ਕੋਲ ਉਹ ਗੱਚਕ ਦੀ ਰੇਹੜੀ ਲਾਈ ਹੋਈ। ਉਹ ਮੈਂ ਉੱਥੇ ਇੱਕ ਪਾਸੇ ਬਹਿ ਗਿਆ ਜਾ ਕੇ, ਮੈਂ ਦੇਖਾਂ ਵੀ ਇਹ ਕੰਮ ਕੀ ਕਰਦਾ ਏ। ਉਹ ਜਦੋਂ ਇੱਕ ਕੁੜੀ ਵਿਚਾਰੀ ਤੁਰੀ ਜਾਵੇ, ਉਹਨੇ ਹਰਾ ਸੂਟ ਪਾਇਆ, ਐ ਗੱਚਕ ਹਰੀਏ, ਗੱਚਕ ਹਰੀਏ, ਗੱਚਕ ਹਰੀਏ। ਉਹ ਕੁੜੀ ਸਮਝੀ ਵੀ ਮੈਨੂੰ ਇਹ ਛੇੜਦਾ। ਅੱਛਾ, ਦੂਜੇ ਦਿਨ ਉਹਨੇ ਲਾਲ ਸੂਟ ਪਾ ਲਿਆ, ਗੱਚਕ ਲਾਲੇ, ਗੱਚਕ ਲਾਲੇ। ਉਹ ਤੀਜੇ ਦਿਨ ਜਦ ਕੋਲ ਨੂੰ ਆਈ, ਉਹਨੇ ਠਾਹ ਦੇ ਕੇ ਕੰਨ ਤੇ ਰਖਣ ਰਗੜਾ ਮਾਰਿਆ। ਪਤਾ ਕੀ ਕਹਿੰਦਾ? ਗੱਚਕ ਕਰਾਰੀਏ, ਗੱਚਕ ਕਰਾਰੀਏ। Thank you.
ਅ, ਬਹੁਤ ਧੰਨਵਾਦ ਮਨਕੂ ਸਾਹਿਬ।